ਸਰਜ ਮੋਟਰਸਾਈਕਲ ਚੋਰ ਫੜਿਆ ਹੈ ਕਿਥੋਂ ਜਿਹੜੇ ਫੜੇ ਗਏ ਨੇ ਕਿੰਨੇ ਮੋਟਰਸਾਈਕਲ ਨੇ ਸਾਰੀ ਜਾਣਕਾਰੀ ਮਿੱਤੀ 31 10 2025 ਨੂੰ ਇੰਚਾਰ ਸਿਟੀ ਲਹਿਰਾ ਨੇ ਦੋ ਨੌਜਵਾਨਾਂ ਨੂੰ ਟੀ ਪੁਆਇੰਟ ਜਖਲ ਰੋਡ ਤੋਂ ਸ਼ੱਕੀ ਹਾਲਾਤ ਦੇ ਵਿੱਚ ਕਾਬੂ ਕੀਤਾ ਉਹਨਾਂ ਕੋਲ ਇੱਕ ਮੋਟਰਸਾਈਕਲ ਸੀ ਉਹਨੂੰ ਵੈਰੀਫਾਈ ਕੀਤਾ ਤਾਂ ਮੋਟਰਸਾਈਕਲ ਚੋਰੀ ਦਾ ਨਿਕਲਿਆ ਜਿਸ ਤੇ ਤੁਰੰਤ ਮੁਕੱਦਮਾ ਦਰਜ ਕਰਕੇ ਅਗਲੀ ਤਫ਼ਤੀਸ਼ ਅਮਲ 'ਚ ਲਿਆਂਦੀ ਗਈ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਨਾਂ ਪਾਸੋਂ ਕੁੱਲ 25 ਮੋਟਰਸਾਈਕਲ ਆ ਜਿਹੜੇ ਬਰਾਮਦ ਕਰਾਏ ਜਾ ਚੁੱਕੇ ਆ। ਸਰ ਕਿੱਥੋਂ-ਕਿੱਥੋਂ ਮੋਟਰਸਾਈਕਲ ਚੋਰੀ ਕਰਦੇ ਸੀਗੇ ਤੇ ਕਿੱਥੋਂ ਬਰਾਮਦ ਕੀਤੇ ਗਏ? ਜੀ ਇਹ ਕਿਉਂਕਿ ਬਾਰਡਰ ਦਾ ਏਰੀਆ ਜੀ ਇਸ ਕਰਕੇ ਲਹਿਰਾ, ਜਾਖਲ, ਨਿਰਵਾਣਾ, ਬੁਲਾੜਾ, ਮਾਨਸਾ ਨੇੜੇ-ਨੇੜੇ ਦੇ ਏਰੀਏ ਨੇ ਜਿਹੜੇ ਟੁਹਾਣਾ ਇੱਥੋਂ ਚੋਰੀਆਂ ਕਰਦੇ ਸੀ। ਕਿੱਥੋਂ ਫੜੇ ਗਏ ਜਿੱਥੋਂ ਬਰਾਮਦ ਕੀ ਜਿਹੜੀ ਕਿੱਥੋਂ ਹੋਈ ਹੈ ਜੀ ਇਹ? ਇਨੇ ਇਨਾਂ ਪਾਸੋਂ ਜੀ ਬਰਾਮਦਗੀ ਇੱਕ ਤਾਂ ਜਿਹੜਾ ਦੋਸ਼ੀ ਹੈ ਗਗਨਦੀਪ ਸਿੰਘ ਉਰਫ ਗਗਨਾ ਉਹਦੇ ਖੇਤ ਦੇ ਕੋਲੋਂ ਬੇਆਬਾਦ ਇੱਕ ਡਰੇਨ ਜਾਂਦੀ ਸੀ ਉਹਦੇ ਚਲਕਾ ਚ ਪਾ ਕੇ ਰੱਖੇ ਹੋਏ ਸੀ ਤੇ ਬਾਕੀ ਜਿਹੜੇ ਮੋਟਰਸਾਈਕਲ ਨੇ तकरीबन 12 ਮੋਟਰਸਾਈਕਲ ਨੇ ਜਿਹੜੇ ਉਹ ਇੱਕ ਰੇਲਵੇ ਨਹਿਰੀ ਮਹਿਕਮੇ ਦਾ ਸੌਰੀ ਨਹਿਰੀ ਮਹਿਕਮੇ ਦਾ ਇੱਕ ਬੇਆਬਾਦ ਕੋਠਾ ਹੈ ਉਹਦੇ ਵਿੱਚ ਲੁਕੋ ਕੇ ਰੱਖੇ ਹੋਏ ਸੀ ਉੱਥੋਂ ਬਰਾਮਦ ਕੀਤੇ ਜੀ ਕਿੰਨੇ ਕ ਮਾਮਲੇ ਇਹਨਾਂ ਦੇ ਪਹਿਲਾ ਦਰਜੇ ਚ ਇਹ ਦੋ ਦੋਸ਼ੀ ਨੇ ਜੀ ਗਗਨਦੀਪ ਸਿੰਘ ਉਰਫ ਗਗਨਾ ਇਹਦਾ ਪਿੰਡ ਖਾਨਪੁਰ ਫਕੀਰਾ ਹੈ ਦੂਸਰਾ ਹੈ ਸਤਗੁਰ ਸਿੰਘ ਉਰਫ ਮੁੰਨੂ ਇਹ ਕੁਲਰੀਆਂ ਥਾਣਾ ਬਰੇਟੇ ਦਾ ਹੈ ਇਹਨਾਂ ਦੇ ਦੋਹਾਂ ਦੇ ਖਿਲਾਫ ਇੱਕ ਇੱਕ ਮੋਟਰਸਾਈਕਲ ਚੋਰੀ ਦਾ ਮਕਦਮਾ ਪਹਿਲਾਂ ਦਰਜ ਹੈ ਇਹਨਾਂ ਦੀ ਤਫਤੀਸ਼ ਤੋਂ ਇਹ ਗੱਲ ਪਤਾ ਲੱਗਿਆ ਤੇ ਕਿ ਇਹਨਾਂ ਦਾ ਇੱਕ ਤੀਸਰਾ ਸਾਥੀ ਹੋਰ ਹੈ ਜਿਸ ਦਾ ਨਾਮ ਜਗਸੀਰ ਸਿੰਘ ਉਰਫ ਜਗਨਾ ਪਿੰਡ ਕੁਲਰੀਆਂ ਥਾਣਾ ਬੇਟਾ ਉੱਥੇ ਦਾ ਹੈ ਉਸ ਨੂੰ ਵੀ ਮਕਦਮੇ ਵਿੱਚ ਨਾਮਜ਼ਦ ਕੀਤਾ ਗਿਆ ਹੈ ਸਰ ਨਸ਼ੀਦਾ ਵੀ ਇਹ ਵੀ ਆਖੀਂ ਕਿ ਬਹਿਗੇ ਨੇ ਜੀ ਨਸ਼ੇ ਦੇ ਆਦੀ ਹੈ ਜੀ ਨਸ਼ਾ ਕਰਦੇ ਹਨ ਨਸ਼ੇ ਦੀ ਪੂਰਤੀ ਵਾਸਤੇ ਜਦੋਂ ਕੋਈ ਹੋਰ ਸਾਧਨ ਨਹੀਂ ਮਿਲਦਾ ਤਾਂ ਇਸ ਤਰੀਕੇ ਦੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਨੇ ਸਰ ਇਹਨਾਂ ਨੂੰ ਕਿੰਨੇ ਚਿਰ ਦਾ ਰਿਮਾਂਡ ਜਿਹੜਾ ਲੱਗਿਆ ਸੀ ਅ ਤਕਰੀਬਨ 8 ਦਿਨਾਂ ਦਾ ਰਿਮਾਂਡ ਸੀ ਇਹਨਾਂ ਦਾ ਹਾਸਲ ਕਰ ਚੁੱਕਿਆ ਤੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਆ ਉਹ ਜਾਰੀ ਹੈ ਤੇ ਉਮੀਦ ਹੈ ਕਿ ਹੋਰ ਮੋਟਰਸਾਈਕਲ ਵੀ ਬਰਾਮਦ ਹੋਣਗੇ ਸਰ ਲੋਕਾਂ ਨੂੰ ਲੈਣ ਵਾਸਤੇ ਕਿਸ ਤਰ੍ਹਾਂ ਦਾ ਜਿਹੜਾ ਤੁਹਾਡੇ ਤੱਕ ਪਹੁੰਚ ਕਰਨੀ ਚਾਹੀਦੀ ਹੈ ਤੁਸੀਂ ਨੰਬਰ ਬਟਾ ਦਿਓ ਜੀ ਅਸੀਂ ਸੋਸ਼ਲ ਮੀਡੀਆ ਰਾਹੀਂ ਤੇ ਤੁਹਾਡੇ ਰਾਹੀਂ ਅਸੀਂ ਜਿੰਨੇ ਵੀ ਮੋਟਰਸਾਈਕਲ ਨੇ ਉਹਨਾਂ ਦੇ ਰਜਿਸਟ੍ਰੇਸ਼ਨ ਨੰਬਰ ਚਾਸੀ ਨੰਬਰ ਇੰਜਨ ਨੰਬਰ ਤੇ ਕਿਸ ਕੰਪਨੀ ਦਾ ਉਹ ਮੋਟਰਸਾਈਕਲ ਹੈ ਇਹ ਸਾਰਾ ਅਸੀਂ ਤੁਹਾਨੂੰ ਸ਼ੇਅਰ ਕਰਾਂਗੇ ਤੇ ਆਮ ਜਨਤਾ ਨੂੰ ਅਪੀਲ ਹੈ ਕਿ ਉਹਨਾਂ ਨੂੰ ਵਾਚ ਕੇ ਦੇਖ ਕੇ ਜੇਕਰ ਕਿਸ ਦਾ ਮੋਟਰਸਾਈਕਲ ਹੈ ਤਾਂ ਸਾਡੇ ਕੋਲ ਲੈਣ ਲਈ ਸੰਪਰਕ ਕਰਨ